ਮੈਂ ਜਾ ਰਿਹਾ ਨਾ ਡਿਲੀਵਰੀ ਵਾਲਾ, ਇਹ ਸਾਲਾ ਸਾਈਡ ਦੱਬ ਗਿਆ ਸਾਡੀ। ਮੈਂ ਗੁਰਿੰਦਰ ਬਾਈ ਨੂੰ ਕਰਿਆ ਫੋਨ, ਮੈਂ ਕਿਹਾ ਸਾਈਡ ਹੀ ਨਾ ਦੇਈਂ ਸਾਲੇ ਨੂੰ। ਓ ਲਾੜੂ ਆ, ਜ਼ਿਆਦਾ ਕਾਹਲੀ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 7 ਵੱਜ ਕੇ 15 ਮਿੰਟ ਤੇ ਇਸ ਟਾਈਮ ਆਪਾਂ ਬਾਰਡਰ ਪਾਰ ਕਰਿਆ, ਠੀਕ ਆ। ਤੇ ਇਸ ਟਾਈਮ ਹੈਗੇ ਆਪਾਂ ਛੱਤੀਸਗੜ੍ਹ ਦੇ ਵਿੱਚ, ਹਨਾ?
ਹਾਂ।
ਤੇ ਰਾਤ ਭਾਈ ਮੈਂ ਇਹਨੂੰ ਕਹਿ ਕੇ ਸੋਇਆ ਸੀਗਾ, ਮੈਂ ਕਿਹਾ ਵੀ ਮੈਨੂੰ ਠਾਲ ਦੀਂ ਜਦ ਨੀਂਦ ਆਈ ਨਾ, ਇਹਨੇ ਹੀ ਠਾਲਿਆ ਮੈਨੂੰ।
ਉਹ ਰੋਟੀ ਖਾਣ ਵਾਸਤੇ।
ਆਹੋ, ਉਹ ਤਾਂ ਰੋਟੀ ਖਾਣ ਵਾਸਤੇ ਠਾਲਿਆ ਤਾ। ਜਦ ਕਹਿੰਦਾ ਰੋਟੀ ਖਾ ਲਾ, ਮੈਂ ਕਿਹਾ ਨਾ, ਮੈਂ ਨਹੀਂ ਖਾਣੀ ਰੋਟੀ। ਫਿਰ ਇਹ ਆਪਣਾ ਰੋਟੀ ਰੂਟੀ ਖਾ ਕੇ ਫੇਰ ਚੱਲ ਪਏ। ਤੇ ਹੁਣ ਮੇਰੀ ਅੱਖ ਖੁੱਲੀ
ਖਾਧੀ ਬਸ ਰੋਟੀ, ਇੱਕ ਦੋ ਰੋਟੀਆਂ ਖਾਧੀਆਂ ਮੈਂ ਸਵੇਰੇ।
6 ਵਜੇ ਇਹ ਉੱਠਿਆ ਮੈਂ ਤੇ ਬੈਠੇ ਆ, ਹੁਣ ਦੇਖਦੇ ਆ ਕਿ ਰੋਕਦੇ ਆ ਕਿਤੇ ਗੱਡੀ ਤੇ ਫੇਰ ਗੱਲਬਾਤ ਕਰਦੇ ਆ। ਹਲੇ ਚਾਹ ਚੂ ਪੀ ਕੇ। ਹਾਂ ਮਿੱਤਰੋ, ਟਾਈਮ ਹੋ ਗਿਆ 8 ਵੱਜ ਕੇ 18 ਮਿੰਟ ਤੇ ਡਿਊਟੀ ਆਪਣੀ ਔਨ ਤੇ ਇੱਧਰ ਆਫ ਹੋ ਗਈ ਡਿਊਟੀ। ਤੇ ਹੁਣ ਅੱਗੇ ਚੱਲਦੇ ਆਂ, ਕਿਉਂਕਿ ਉੱਥੇ ਜਿੱਥੇ ਖੜ੍ਹੇ ਤੇ ਹੋਟਲ ਤੇ, ਉੱਥੇ ਚਾਹ ਤਾਂ ਹੈ ਤੀ, ਰੋਟੀ ਨਹੀਂ ਹੈਗੀ ਸੀਗੀ। ਤੇ ਹੁਣ ਅੱਗੇ ਜਾ ਕੇ ਰੋਟੀ ਖਾ ਕੇ ਮਿੰਟੂ ਸੌਂ ਜਾਊਗਾ ਤੇ ਆਪਾਂ ਦੱਬਾਂਗੇ ਗੱਡੀਆਂ ਫਿਰ। ਹਾਂ ਬਾਈ, ਆਪਣੀ ਗੱਡੀ 40, ਸਮਝ 40 ਪਰ ਚੱਲ ਰਹੀ ਹੈ ਤੇ ਟੋਨੀ ਫੇਰ ਵੀ ਨਹੀਂ ਪਾਸ ਕਰ ਰਿਹਾ। ਹੁਣ ਅੱਗੇ ਰੋਕਦੇ ਆ, ਗੁਰਿੰਦਰ ਬਾਈ ਨੂੰ ਟਾਲਦੇ ਆ। ਮੈਨੂੰ ਲੱਗਦਾ ਸੁਸਤੀ ਪੈ ਰਹੀ ਹੋਣੀ ਟੋਨੀ ਨੂੰ। ਤੇ ਹੋਟਲ ਪਰ ਲਾ ਕੇ ਰੋਟੀ ਰੂਟੀ ਖਾ ਕੇ ਆਪਣਾ ਪੈ ਜਾਊਗਾ, ਕਿਉਂਕਿ ਕਿਆ ਫਾਇਦਾ ਸੁਸਤੀ 'ਚ ਚਲਾਉਣ ਦਾ, ਕਿ ਨਹੀਂ ਮਿੰਟੂ? ਲਓ ਵੀ ਮਿੱਤਰੋ, 9 ਵੱਜ ਕੇ 22 ਮਿੰਟ ਹੋ ਗਏ ਤੇ ਇੱਧਰ ਗੁਰਿੰਦਰ ਬਾਈ ਵੀ ਉੱਠ ਖੜਿਆ। ਹਾਲੇ ਦਿਖਾਣਾ ਨਹੀਂ ਇੱਧਰ, ਕਿਉਂਕਿ ਮੂੰਹ ਮੱਥ ਧੋ ਕੇ ਇਹ ਦਿਖਾਵਾਂਗੇ, ਨਹੀਂ ਬਾਈ ਨੇ ਕਹਿਣਾ ਉੱਠਦੇ ਸਾਰ ਕੈਮਰਾ ਚੱਕ ਲਿਆ। ਕਿਵੇਂ, ਠੀਕ ਆ? ਉਹਨੂੰ ਠੀਕ ਜਿਹਾ ਨਹੀਂ ਲੱਗਦਾ।
ਕੀ ਹੋ ਗਿਆ? 30, 40 ਦੇ ਉੱਪਰ ਤਾਂ। ਲੈ ਮਿੱਤਰੋ, 11 ਵੱਜ ਕੇ 9 ਮਿੰਟ ਹੋ ਗਏ ਤੇ ਹੁਣ ਸਮਝੋ ਆਹ ਦੁਰਗ, ਦੁਰਗ ਹੈ ਇਸ ਟਾਈਮ, ਦੁਰਗ ਐਗਜ਼ੈਕਟ ਜਗ੍ਹਾ ਦੁਰਗ ਆ, ਭਿਲਾਈ। ਤੇ ਹੁਣ ਅੱਗੇ ਚੱਲ ਕੇ ਖਾਵਾਂਗੇ ਰੋਟੀਆਂ। ਤੇ ਆ ਨਾ GoPro ਤਿਆਰ ਕੀਤਾ ਮੈਂ, ਇਹਦੇ ਨਾਲ ਨਾ ਸਾਇਲੈਂਟ ਵਲੌਗ ਪਾਇਆ ਕਰਾਂਗੇ ਉਹਦੇ ਤੇ, ਹਿੰਦੀ ਵਾਲੇ ਚੈਨਲ ਤੇ, ਇਦਾਂ ਹੀ ਮਤਲਬ ਉਹ ਗਾਣੇ ਦੀ ਟਿਊਨਾਂ ਲਾ ਕੇ, ਬੋਲਣਾ ਕੁਛ ਨਹੀਂ ਉਹਦੇ 'ਚ, ਬਸ ਉੱਦਾਂ ਹੀ ਟਾਈਮ ਪਾਸ, ਕਿਉਂਕਿ ਉਹ ਚੈਨਲ ਡੈੱਡ ਜਾ ਆਉਣੇ ਵਾਲਾ। ਮੈਂ ਕਿਹਾ ਵੀ ਡੈੱਡ ਕਾਹਨੂੰ ਕਰਨਾ ਉਹ, ਵੀ ਜਦ ਦੇਖਾਂਗੇ ਜਦ ਚੱਲੂਗਾ ਉਹ, ਤੇ ਹਲੇ ਤਾਂ ਉਹਦੇ ਪਰ ਇੱਕਣਾ ਹੀ ਉਹ ਪਾਵਾਂਗੇ ਸਾਇਲੈਂਟ। ਲਓ ਵੀ ਮਿੱਤਰੋ, ਡੀਜ਼ਲ ਪਵਾਉਂਦੇ ਹਾਂ ਆਪਾਂ ਤੇ ਫੁੱਲ ਕਰਾਵਾਂਗੇ। ਦੇਖਦੇ ਹਾਂ ਗੁਰਿੰਦਰ ਬਾਈ ਵਾਲੀ 'ਚ ਕਿੰਨਾ ਆਉਂਦਾ ਤੇ ਆਪਣੇ ਵਾਲੀ 'ਚ ਕਿੰਨਾ। ਗੱਡੀਆਂ ਚੱਲ ਗਈਆਂ 752 ਕਿਲੋਮੀਟਰ। ਫੁੱਲ ਕਰਾਉਣ ਲੱਗਿਆ ਮੈਂ ਵੀ ਫੁੱਲ ਕਰਾਨਾ, ਦੇਖਦੇ ਹਾਂ ਕਿੰਨਾ ਆਉਂਦਾ, ਤੇਰੇ ਵਾਲੀ 'ਚ ਕਿੰਨਾ ਆਉਂਦਾ, ਮੇਰੇ ਵਾਲੀ 'ਚ ਕਿੰਨਾ ਹੈ।
ਮੇਰੀ ਤਾਂ 300 ਲੀਟਰ ਦੀ ਹੈ।
ਓਹੋ, ਫੁੱਲ ਕਰਾਈ ਦੀ ਆਪਾਂ ਨੇ ਇਕੱਠਿਆਂ ਨੇ, ਤੇ ਉਰੇ ਵੀ ਫੁੱਲ ਹੋਊਗੀ, ਉਹਦਾ ਪਤਾ ਲੱਗ ਜਾਣਾ। ਮੰਨ ਲਾ ਆਪਣੀ ਟੈਂਕੀ ਫੁੱਲ ਦੀ ਉੱਥੇ, ਠੀਕ ਹੈ ਨਾ, ਡੀਜ਼ਲ ਤਾਂ ਉਨਾ ਹੀ ਖਾਇਆ ਹੋਣਾ।
ਅੱਛਾ, ਅੱਛਾ, ਆਹੋ।
ਹੈ ਕਿ ਨਹੀਂ? ਆਹ ਦੇਖ, ਮੈਂ ਉੱਪਰ ਕੈਮਰਾ ਲਾਇਆ ਸਾਇਲੈਂਟ ਵਲੌਗ ਬਣਾਣੇ ਨੂੰ ਉਹ ਹਿੰਦੀ ਵਾਲੇ ਚੈਨਲ ਤੇ। ਉਧਰ ਲਾਨੇ ਆ।
ਪਊਗਾ 270, 70 ਦੇ ਨੇੜੇ ਤੇੜੇ ਪਊ।
ਦੇਖਦੇ ਆ ਚੱਲ। ਹਾਂ ਹਾਂ, ਕਰ ਦੋ ਚਾਲੂ। ਹਾਂ ਭਾਈ, करवाते हैं ਫੁੱਲ। 761 ਕਿਲੋਮੀਟਰ ਦੱਸ ਰਹੀ ਹੈ। ਓਹੋ, ਤਾਂ ਦੱਸ ਰਹੀ ਹੈ 761। ਆਪਾਂ ਨੇ 4-5 ਕਿਲੋਮੀਟਰ ਇੱਧਰ ਆ ਕੇ ਜ਼ੀਰੋ ਕਰਿਆ ਸੀਗਾ ਮੀਟਰ। ਠੀਕ ਆ, ਠੀਕ ਆ। 761 ਕਿਲੋਮੀਟਰ 'ਚ ਦੇਖਦੇ ਆ ਕਿੰਨਾ ਆਉਂਦਾ। ਤੇ ਮੇਰੇ ਹਿਸਾਬ ਨਾਲ ਡੀਜ਼ਲ ਆਪਣੀ ਗੱਡੀ 'ਚ ਜ਼ਿਆਦਾ ਆਊਗਾ, ਕਿਉਂਕਿ ਆਪਣੀ ਗੱਡੀ ਹੁੰਦੀ ਹੈ ਪਿੱਛੇ, ਜਿਹੜੀ ਮੁਰਲੀ ਗੱਡੀ ਹੁੰਦੀ ਹੈ ਉਹ ਡੀਜ਼ਲ ਘੱਟ ਖਾਂਦੀ ਹੈ, ਪਿੱਛੇ ਵਾਲੀ ਗੱਡੀ ਡੀਜ਼ਲ ਵੱਧ ਖਾਂਦੀ ਹੈ, ਕਿਉਂਕਿ ਪਿੱਛੇ ਵਾਲੀ ਗੱਡੀ ਨੂੰ ਐਂ ਹੁੰਦਾ ਵੀ ਨਾਲ ਰਲਾ ਕੇ ਰੱਖੀਏ ਗੱਡੀ, ਉਹਦੇ 'ਚ ਉਹ ਹੋ ਜਾਂਦਾ, ਐਕਸੀਲੇਟਰ ਵੱਧ ਦਿਆ ਜਾਂਦਾ। ਤੇ ਹੁਣ ਦੇਖਦੇ ਆਂ ਰਿਜ਼ਲਟ ਕੀ ਨਿਕਲਦਾ।
ਹਾਂ ਹਾਂ।
ਪਹਿਲਾਂ ਆਪਣੇ ਕੋਲ ਟੈਂਕੀ 'ਚ 20 ਲੀਟਰ ਡੀਜ਼ਲ ਪਿਆ।
ਹਾਂ, ਓਕੇ।
ਪਿਆ 270।
ਹਾਂ।
ਮਤਲਬ ਪਵਾਇਆ ਆਪਾਂ।
ਹਾਂ।
270 ਔਰ 20 ਕਿੰਨਾ ਹੋ ਗਿਆ?
290।
ਫਿਰ ਉਹ ਤੂੰ 300 ਕਿਵੇਂ ਮੰਨ ਸਕਦਾ ਵੀ ਹਾਂ 300 ਲੀਟਰ ਪਿਆ ਤੇਰੇ ਕੋਲ?
ਉਹ ਮੈਂ ਤਾਂ ਉਦਾਂ ਐਗਜ਼ਾਮਪਲ ਦੇ ਰਿਹਾ ਤੈਨੂੰ ਵੀ ਮੰਨ ਲਾ ਤੇਰੀ 300 ਲੀਟਰ ਦੀ ਟੈਂਕੀ ਆ।
ਇਹੀ ਦੱਸਦਾ ਵੀ ਉਹ ਡੀਜ਼ਲ ਦੇਖ ਜਿਹੜਾ ਤੇਰੇ ਕੋਲ ਪਿੱਛੇ ਕਿੰਨਾ ਬਚਿਆ ਵਾ ਤਾ, ਜਿਹੜਾ ਉੱਥੇ ਕਿੰਨਾ ਬਚਿਆ ਵਾ ਤਾ ਪਿੱਛੇ।
ਹਾਂ। ਤੂੰ ਕਹਿੰਦਾ ਵੀ ਐਵਰੇਜ ਨਿਕਲਣੀ ਨਹੀਂ ਉਰੇ, ਐਵਰੇਜ ਨਿਕਲਣੀ ਨਹੀਂ।
ਨਾ, ਐਵਰੇਜ ਤਾਂ ਨਿਕਲ ਜੂਗੀ।
ਫਿਰ ਐਵਰੇਜ ਕੱਢਣੀ, ਹੋਰ ਕਿਆ ਕਰਨਾ ਆਪਾਂ ਨੇ?
ਐਵਰੇਜ ਤਾਂ ਨਿਕਲ ਜੂਗੀ, ਐਵਰੇਜ ਦਾ ਤਾਂ ਕੋਈ
ਨੂੰ ਉਹ ਕਹਿ ਰਿਹਾ ਵੀ ਪਿੱਛੇ ਆਪਾਂ ਨੇ ਤਾਂ ਉਰੇ ਦੀ ਐਵਰੇਜ ਦੇਖਣੀ ਆ।
ਉਰੇ ਤੇ ਤਾਂ ਹੁਣ 3.33 ਦੀ ਦੇ ਰਹੀ ਆ ਉੱਥੇ ਤੇ।
ਉਹਦਾ ਹੁਣ ਡੀਜ਼ਲ ਪਏ ਤੇ ਪਤਾ ਲੱਗੂਗਾ ਨਾ।
ਆਪਣਾ ਜਿਹੜਾ ਜਿੱਥੇ ਮਾਲਵੇ ਹੋਟਲ ਦਾ, ਉੱਥੇ ਇੱਕ ਗਿੱਠ ਸੀ ਰਾਤ।
ਹਾਂ, ਹਾਂ, ਹੋ ਗਿਆ ਫੁੱਲ। ਠੀਕ ਆ, ਕਿੰਨਾ ਆਇਆ ਆਪਣੇ ਕੋਲ? ਆਇਆ 235 ਲੀਟਰ।
ਇੱਕ ਗਿੱਠ ਸੀ ਉੱਥੇ।
ਲਓ ਜੀ ਮਿੱਤਰੋ, 3.23 ਦੀ ਐਵਰੇਜ ਆਈ ਹੈ। ਜੇ ਮੰਨ ਲਾ 761 ਕਹਿੰਦਾ ਨਾ ਗੁਰਿੰਦਰ ਬਾਈ ਵੀ 761 ਲੀਟਰ, ਹਾਂ 761 ਕਿਲੋਮੀਟਰ ਚੱਲੀ ਹੈ ਗੱਡੀ, ਤਾਂ 235 ਲੀਟਰ ਤੇਲ ਪਿਆ 3.23 ਦੀ। ਹੁਣ ਗੁਰਿੰਦਰ ਬਾਈ ਨੂੰ ਪੁੱਛਦੇ ਆ ਕਿੰਨਾ ਪੈਂਦਾ। ਗੁਰਿੰਦਰ ਬਾਈ ਵਾਲੀ ਗੱਡੀ 'ਚ ਪਿਆ 268 ਲੀਟਰ। 268, 761 ਨੂੰ 268 ਨਾਲ ਭਾਗ ਕਰੋ ਤਾਂ ਐਵਰੇਜ ਆਉਂਦੀ ਹੈ 2.83 ਦੀ। ਗੁਰਿੰਦਰ ਬਾਈ ਵਾਲੀ ਗੱਡੀ ਨੇ ਦਿੱਤੀ 2.83 ਦੀ ਐਵਰੇਜ। ਤੇ ਬਾਕੀ ਭਾਈ ਉਹ ਪੀਲੇ ਚੱਕਰ ਯੂਰੀਏ ਦੀ ਐਵਰੇਜ ਕੱਢ ਰਹੇ ਸੀਗੇ, ਉਹ ਮੈਂ ਪਰਸੈਂਟੇਜ ਕੱਢੀ ਗਿਆ, ਉਹ 44 ਦੀ ਐਵਰੇਜ ਬੈਠਦੀ ਦੀ। ਹੁਣ ਸਮਝ ਕਿੰਨਾ ਲੀਟਰ ਵੱਧ ਖਾਧਾ, ਆਪਣੇ ਕੋਲ ਪਿਆ 235, 30 ਕੁ ਲੀਟਰ ਵੱਧ ਖਾਧਾ, 30। ਹਾਂ, ਗੱਡੀ ਦੇਖੋ ਬਾਈ, ਗੱਡੀ ਤਕੜੀ, ਕੋਲਰੀ 'ਚ ਚੱਲਦੀਆਂ ਇਹ, ਕੋਲਰੀ 'ਚ। ਐਡਾ ਬੜਾ ਟਰੱਕ ਆ ਭਾਈ। ਉਹ ਸਾਹਮਣੇ ਆ ਗਿਆ ਰਾਏਪੁਰ ਪੰਜਾਬ ਢਾਬਾ, ਇੱਥੇ ਖਾਂਦੇ ਆ ਰੋਟੀਆਂ।
बात कर लेता हूँ किसी से, बट फ्रंट।
ਓਏ ਮਿੱਤਰੋ, ਮਿੰਟ ਮਾਰਿਆ ਨਹਾਉਣ ਲੱਗੇ, ਪਾਣੀ ਮਿਲ ਗਿਆ ਸਾਫ। ਮੈਂ ਕਿਹਾ ਚੱਲ ਡੱਬੇ ਹੀ ਸਿੱਟ ਲਈਏ ਚਾਰ, ਕੱਪੜੇ ਕੁੱਪੜੇ ਦਾ ਚੱਲ ਫੇਰ ਧੋ ਲਾਂਗੇ, ਹੈ ਕਿ ਨਹੀਂ? ਕੱਪੜੇ ਤਾਂ ਅੱਗੇ ਜਾ ਕੇ ਵੀ ਧੋ ਲਾਂਗੇ ਖਾਲੀ ਖੁੱਲੀ ਕਰਕੇ। ਤੇ ਹੁਣ ਰੋਟੀਆਂ ਖਾਂਦੇ ਆ ਤੇ ਚੱਲਦੇ ਆ ਫਿਰ। ਉਹ ਸਾਹਮਣੇ ਢਾਬਾ ਲਓ ਜੀ ਮਿੱਤਰੋ, 3:15 ਹੋ ਗਏ ਤੇ ਚੱਲਦੇ ਹਾਂ ਹੁਣ ਆਪਾਂ। ਰੋਟੀਆਂ ਲਈ ਖਾ, ਚਾਹ ਪੀ ਕੇ, ਨਹਾ ਨੂ ਕੇ ਚਲੀਏ ਫਿਰ। ਇਹਦੇ ਤੱਕ ਮੈਨੂੰ ਲੱਗ ਰਿਹਾ ਇੱਧਰ ਲਿਫਾਫੇ ਉੱਡਦੇ ਫਿਰਦੇ ਆ ਵੀ ਟੋਨੀ ਉਸਤਾਦ ਜੀ ਗੱਡੀ ਚਲਾ ਰਹੇ ਆ। ਆ ਕਿ ਗੁਰਿੰਦਰ ਆ? ਹਾਂ, ਟੋਨੀ, ਆ ਲੈ ਉਤਾਰ ਦੇ। ਲਓ ਵੀ ਮਿੱਤਰੋ, ਟਾਈਮ ਹੋ ਗਿਆ 4 ਵੱਜ ਕੇ 20 ਮਿੰਟ ਤੇ ਇਸ ਟਾਈਮ ਅਸੀਂ ਕਥੋਰਾ ਪਾਰ ਕਰਿਆ। ਬਸਣਾ, ਬਸਣਾ ਆਊਗਾ ਹੁਣ ਅੱਗੇ ਕਸਬਾ। ਤੇ ਮੈਂ ਨਾ ਆਪਣੇ ਪਿਛਲੇ ਉਹਦੇ ਵਲੌਗਾਂ ਦੇ ਕਮੈਂਟ ਪੜ੍ਹਦਾ ਪਿਆ ਸੀਗਾ। ਇੱਕ ਬਾਈ ਕਹਿੰਦਾ ਫੋਰਚੂਨਰ ਲੈ ਕੇ ਆ ਰਿਹਾ, ਕਹਿੰਦਾ ਸਰਪ੍ਰਾਈਜ਼ ਮੈਨੂੰ ਪਤਾ। ਉਹ ਬਾਈ, ਤੇਰੇ ਮੂੰਹ 'ਚ ਵੈਸੇ ਘਿਓ ਸ਼ੱਕਰ, ਉਹ ਵੀ ਮਹਾਰਾਜ ਸੁੱਖ ਰੱਖੇ, ਲੈ ਕੇ ਆਵਾਂਗੇ ਕਦੇ। ਤੇ ਹਲੇ ਨਹੀਂ, ਹਲੇ ਤਾਂ ਐਡਾ ਤਕੜਾ ਸਰਪ੍ਰਾਈਜ਼ ਨਹੀਂ, ਮਤਲਬ ਛੋਟੇ ਛੋਟੇ ਲੈਵਲ ਦਾ ਹੀ ਆ। ਠੀਕ ਆ, ਦੱਸ ਦਾਂਗੇ ਕੋਈ ਨਹੀਂ ਤੁਹਾਨੂੰ ਘਰੇ ਜਾ ਕੇ। ਕਾਹਨੂੰ ਤੁਸੀਂ ਟੈਨਸ਼ਨ ਲੈਂਦੇ, ਸਬਰ ਰੱਖੋ, ਸਭ ਪਤਾ ਲੱਗ ਜਾਏਗਾ। ਪਰ ਇੰਨਾ ਕੁ ਦੱਸ ਦੇਵਾਂ, ਕਾਰ ਦਾ ਨਹੀਂ ਹੈਗਾ, ਫੋਰਚੂਨਰ ਦਾ ਨਹੀਂ ਹੈਗਾ। ਜਿਹੜਾ ਹੋਏਗਾ ਆਪਾਂ ਦੱਸ ਦਾਂਗੇ।
ਜਾ ਹਉ ਕਰੇ ਨਾ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਰਹਾਉ। ਜਾਤ ਮਹਿ ਜੋਤ ਜੋਤ ਮਹਿ।
ਲਓ ਜੀ ਮਿੱਤਰੋ, ਟਾਈਮ ਹੋ ਗਿਆ 5 ਵੱਜ ਕੇ 6 ਮਿੰਟ ਤੇ ਬਾਰਡਰ ਤੇ ਪਹੁੰਚਣੇ ਵਾਲੇ ਆ ਆਪਾਂ। ਤੇ ਹੁਣ ਇੱਥੇ ਲੱਗੂਗੀ ਮੋਹਰ। ਇਹ ਪਰਚੀ ਆ, ਇਹਦੇ ਪਰ ਮੋਹਰ ਲਾ ਦੇਣੀ ਇਹਨਾਂ ਨੇ, 100 ਰੁਪਈਆ ਲੈ ਲੈਣਾ। ਤੇ ਪਹਿਲਾਂ ਜਿਹੜੀ ਪਰਚੀ ਕੱਟੀ ਸੀਗੀ ਇਹਨਾਂ ਨੇ, ਉਹ ਕਹਿੰਦੇ ਤੇ ਵੀ ਤਰੀਕ ਤੋਂ ਲੈ ਕੇ ਤਰੀਕ ਤੱਕ ਚੱਲੂਗੀ, ਪਰ ਸਾਲਿਆਂ ਨੇ ਨਵੇਂ ਸਾਲ ਕਰਕੇ ਉਹ ਕਰਤਾ, ਆਹ 6 ਤਰੀਕ ਤੋਂ ਹੁਣ ਕੱਟਤੀ, ਕਹਿੰਦਾ ਹੁਣ ਨਵੇਂ ਸਾਲ ਕਰਕੇ ਉਹ ਕਰੀ ਹੈ, ਕਹਿੰਦਾ ਹੁਣ ਕਹਿੰਦਾ ਤਰੀਕ ਤੋਂ ਲੈ ਕੇ ਤਰੀਕ ਤੱਕ ਚੱਲੇਗੀ। ਚੱਲ ਫੇਰ ਵੀ ਆਪਣਾ ਇੱਕ ਚੱਕਰ ਲੱਗ ਗਿਆ ਸੀਗਾ, ਨਹੀਂ ਰਾਹ 'ਚ ਬਹੁਤ ਖੱਜਲ ਖੁਆਰੀ ਹੁੰਦੀ ਹੈ। ਨਾ ਹੋਵੇ 500 ਰੁਪਈਆ ਹਰੇਕ RTO ਲੈ ਲੈਂਦਾ। ਅੱਜ ਸਮਝ ਤਿੰਨ RTO ਮਿਲੇ, ਤਿੰਨ ਤੇ ਵੀ ਚਾਰ ਰਾਹ 'ਚ। ਹਾਂ, ਉਹਨਾਂ ਨੇ ਮੰਨ ਲਾ ਜੇ ਚਾਰੇ 500-500 ਰੁਪਈਆ ਲੈ ਲੈਂਦੇ, ਕਿੱਥੇ ਪਹੁੰਚਣੇ ਦੀ ਗੱਲ। ਤੇ ਫਿਰ ਉੱਧਰ ਵੀ ਬਾਰਡਰ ਤੇ 500 ਲੱਗਣਾ ਤਾਂ ਇੱਧਰ ਵੀ 500 ਲੱਗਣਾ ਸੀਗਾ। ਮੈਂ ਜਾ ਰਿਹਾ ਨਾ ਡਿਲੀਵਰੀ ਵਾਲਾ, ਇਹ ਸਾਲਾ ਸਾਈਡ ਦੱਬ ਗਿਆ ਸਾਡੀ। ਮੈਂ ਗੁਰਿੰਦਰ ਬਾਈ ਨੂੰ ਕਰਿਆ ਫੋਨ, ਮੈਂ ਕਿਹਾ ਸਾਈਡ ਹੀ ਨਾ ਦੇਈਂ ਸਾਲੇ ਨੂੰ, ਕਲਪਾ ਕੇ ਰੱਖ। ਮੈਂ ਕਿਹਾ ਭੈਣ ਦਾ ਯਾਰ, ਇੰਨੀ ਕਾਹਲੀ ਕਰ ਰਿਹਾ, ਪਹਿਲਾਂ ਪਿੱਛੇ ਇੰਡੀਕੇਟਰ, ਗੱਡੀ ਤੇਰੀ ਵੀ ਜਾਂ ਤਾਂ ਸ਼ੋਅ ਲੰਘੀ ਹੋਵੇ ਹਨਾ, ਵੀ ਫੇਰ ਤੂੰ ਦੇਖ ਅੱਗੇ ਟਰੈਕਟਰ ਜਾ ਰਿਹਾ, ਵੀ ਤੂੰ ਪਿੱਛੇ ਤੇ ਹੀ ਦੇਖ ਆ। ਇਹ ਭੈਣ। ਓ ਲਾੜੂ, ਜ਼ਿਆਦਾ ਕਾਹਲੀ ਹੈ, ਜ਼ਿਆਦਾ ਕਾਹਲੀ ਹੈ।
ਜੇ ਕੱਟਦੀ ਸਾਰੀ ਤੇ ਗੱਡੀ, ਭੈਣ ਦਾ ਲੌੜਿਆ।
ਹੁਣ ਚੱਲ ਬਰਾਬਰ ਭੈਣ ਦੇ ਲੌੜਿਆ। ਕੀ ਆ?
ਆਂਦੇ ਆਂਦੇ ਕੁਛ ਨਹੀਂ ਹੈ।
ਨਹੀਂ ਮਾਂ ਦੀ ਦੀ। ਸਾਡੀਆਂ 80 ਦੇ ਉੱਪਰ ਜਾਂਦੀਆਂ ਨਹੀਂ ਨਾ।
ਜਾਂਦੀ ਨਹੀਂ ਨਾ, ਚੱਕਰ ਤੇ ਆਈ ਹੈ। 80 ਉੱਤੇ ਜਾਂਦੀ ਹੈ।
ਡਰਾਈਵਰੀ ਸਿਖਾ ਦੂੰ ਭੈਣ ਦੇ ਨੂੰ, ਕਦੇ ਹਵਾ ਫਿਰਦਾ ਹੋਇਆ। ਆਇਆ ਹੁਣ, ਤੇਰੀ ਮਾਂ ਦੀ ਲੰਨ ਤੇਰੀ ਦੀ। ਹੁਣ ਆ ਰਿਹਾ ਪਿੱਛੇ, ਹੁਣ ਗੱਜ ਵਾਂਗੂ ਸਿੱਧਾ ਜਾਊਗਾ। ਦੋ ਵਾਰੀ ਬ੍ਰੇਕ ਲਵਾਈ। ਪਹਿਲਾਂ ਉਧਰਲੇ ਪਾਸੇ ਉਹ ਖੜਿਆ ਤਾ ਘੋੜਾ, ਘੋੜਾ ਖੜਿਆ ਤਾ, ਅਰ ਇੱਧਰਲੇ ਪਾਸੇ ਗੱਡੀ ਸੀਗੀ। ਹਾਂ, ਹੁਣ ਵੀ ਤਾਂ ਜਾ ਰਿਹਾ ਬੰਦੇ ਦਾ ਪੁੱਤ ਬਣ ਕੇ। ਭੈਣ ਦਾ ਯਾਰ, ਮੰਨਿਆ ਵੀ ਇਹਨਾਂ ਦਾ ਉਹਦਾ ਟਾਈਮ ਦਿੱਤਾ ਵਾ ਹੁੰਦਾ ਹੈ, ਪਰ ਇਹ ਥੋੜੀ ਵੀ ਤੁਸੀਂ ਲੋਕਾਂ ਦੀਆਂ ਸਾਈਡਾਂ ਦੱਬਦੇ ਫਿਰੋਗੇ। ਹੁਣ ਵੀ ਤਾਂ ਜਾ ਰਿਹਾ। ਇਹ ਮੂਹਰੇ ਕਰਕੇ ਫਿਰ ਐਂ ਕਰਾਇਆ। ਇੱਕ ਸਲਾਹ ਬਣੀ ਸੀ ਰੋਕ ਲਵਾਂ, ਫਿਰ ਗੁਰਿੰਦਰ ਕਹਿੰਦਾ ਛੱਡ ਪਰਾਂ, ਰਹਿਣ ਦੇ। ਮਿੱਤਰੋ, ਸੰਭਲ ਪਰ ਪਾਰ ਕਰਕੇ ਜਿਹੜੇ ਉਹ ਸਿੰਗਲ ਰੋਡ ਆਉਂਦਾ, ਉਹ ਰੋਡ ਤੇ ਪਹੁੰਚੇ ਆ। ਤੇ ਹੁਣ ਆਪਾਂ ਉਹ ਕਰਾਂਗੇ, ਰੱਬ ਤੁਹਾਡਾ ਭਲਾ ਕਰੇ, ਵਲੌਗ ਐਡਿਟ ਕਰਾਂਗੇ ਤੇ ਮਿੰਟੂ ਇਹਨੇ ਗੱਡੀ ਚਲਾਊਗਾ ਥੋੜੀ ਦੇਰ, ਫੇਰ ਆਪਾਂ ਚਲਾਉਣ ਲੱਗ ਜਾਂਗੇ। ਤੇ ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ। ਲਓ ਵੀ ਮਿੱਤਰੋ, ਵਲੌਗ ਹੋ ਗਿਆ ਆਪਣਾ ਐਡਿਟ, ਮਤਲਬ ਇਸ ਕਲਿੱਪ ਤੋਂ ਪਹਿਲਾਂ ਪਹਿਲਾਂ ਐਡਿਟ ਕਰਤਾ ਆਪਾਂ ਨੇ। ਤੇ जंगल जंगल में जा रहे हैं। कहाँ के जंगल हैं भाई साहब? कहाँ के जंगल हैं ये?
ये जंगल आगे हैं, संबलपुर से आगे पड़ता है।
ਹਾਂ, ਤੇ ਗੱਡੀਆਂ ਤਾਂ ਸਾਰੀ ਰਾਤ ਚੱਲਦੀਆਂ।
ਮੰਦਰ ਦਾ ਪਤਾ ਨਹੀਂ ਕੀ ਨਾਮ।
ਮੰਦਰ ਤੋਂ ਅੱਗੇ ਆ ਮੰਦਰ, ਉੱਥੇ ਮੱਥਾ ਟੇਕ ਕੇ ਤੁਰੇ ਆ ਆਪਾਂ, ਜਿਹੜਾ ਮੋੜ ਤੇ ਮੰਦਰ ਆ।
ਇਹ ਬਈ ਗਾਲਾਂ ਲਈ ਮਾਫੀ, ਵੈਸੇ ਤਾਂ ਮੈਂ ਕੱਟਤੀਆਂ ਵਿੱਚੋਂ ਬਹੁਤ, ਪਰ ਫੇਰ ਵੀ ਕਿਉਂਕਿ ਬਈ ਯਾਰ ਗੁੱਸਾ ਆਉਂਦਾ ਜਦ ਆਪਣੀ ਗਲਤੀ ਨਾ ਨਾ ਹੋਵੇ ਤੇ ਬੰਦਾ ਕੋਈ ਨਜਾਇਜ਼ ਕਰੇ, ਤਾਂ ਕਰਕੇ ਗੁੱਸਾ ਆਉਂਦਾ। ਤੇ ਹੁਣ ਬਈ ਉਹ ਹੋਟਲ ਤੇ ਹੀ ਖੜਾਂਗੇ ਜਾ ਕੇ ਹਨਾ, ਮਾਵੀ ਹੋਟਲ ਤੇ ਹਨਾ, ਮਾਵੀ ਹੋਟਲ ਤੇ ਆਪਾਂ ਰੋਟੀ ਖਾ ਕੇ ਸੌਂ ਜਾਂਗੇ। ਤੇ ਮਿੰਟੂ ਵਾਲਾ ਟੋਨੀ ਚਲਾਊਗਾ, ਉਹ ਵੀ ਥੋੜਾ ਹੀ ਰਹਿ ਗਿਆ ਮੈਨੂੰ ਲੱਗਦਾ ਹਨਾ।
हाँ, तो मेरे का 125
100, 125 ਕਿਲੋਮੀਟਰ ਆ। ਤੇ ਮਿੱਤਰੋ, ਇਹ ਵਲੌਗ ਦਾ ਕਰਦੇ ਆ ਆਪਾਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ, ਜਦ ਤੱਕ ਰੱਬ ਰਾਖਾ।